ਤੇ ਵੀਰ ਕੀ?
ਮੇਰੀ ਸਹੇਲੀ ਦਾ ਪਤਾ।
ਕੀ? ਇੱਧਰ ਨੂੰ ਦੱਸੀਂ, ਇੱਧਰ ਨੂੰ ਮੂੰਹ ਕਰਕੇ ਦੱਸ।
ਮੰਮਾ ਨੂੰ ਜਿੱਦਾਂ ਦੱਸਣ ਡਿਆ ਉਦਾਂ।
ਜਿੱਦਾਂ ਮੰਮਾ ਨੂੰ ਦੱਸਣ ਡਿਆ ਉਦਾਂ ਦੱਸ ਫਤਿਹ ਵੀਰ।
ਨਹੀਂ ਪਾਪਾ ਦਾ ਪਤਾ, ਆ ਦੇਖੋ ਨਵਾਂ ਬੁਲਟ ਲੈਂਦਾ ਆ ਵਾਲਾ।
ਨਹੀਂ ਨਹੀਂ, ਜਿੱਦਾਂ ਕਿ ਮੰਮਾ ਨੂੰ।
ਜਿਹੜੀ ਤੂੰ ਫਤਿਹ ਵੀਰ ਅੱਗੇ ਕੀ ਗੱਲ ਕਹਿਣ ਡਿਆ ਸੀ?
ਆ ਇੱਕ ਬੁਲਟ ਇੱਦਾਂ ਤੋਂ।
ਠੀਕ ਆ, ਚਲੋ ਮੈਂ ਲੈ ਲਈ ਵੀਡੀਓ। ਓਕੇ, ਹੁਣ ਮੈਨੂੰ ਦੱਸੋ ਤੁਸੀਂ ਕੀ ਕਹਿਣ ਡੇ ਪਹਿਲਾਂ?
ਮੇਰੀ ਸਹੇਲੀ ਦਾ ਪਤਾ।
ਮੇਰੀ ਸਹੇਲੀ।
ਆ ਵੇਖ ਲੋ ਕੀ ਕਹਿਣ ਡੇ ਆ। ਆਪੇ ਹੀ, ਮਤਲਬ ਇਹਨੂੰ ਆਪਾਂ ਨਹੀਂ ਕਹਿਣ ਡਏ, ਆਪੇ ਆਪਣੀ ਮਾਂ ਨੂੰ ਕਹਿੰਦਾ, ਮੰਮਾ ਮੇਰੀ ਸਹੇਲੀ ਦਾ ਪਤਾ।
ਮੰਮਾ ਮੇਰੇ ਆਪੇ।
ਤੇ ਇਹਨੇ ਖਾਣੀ ਹੁਣ ਕੁੱਟ, ਦਿਗੜ ਦਿਗੜ ਬਹੁਤ ਹੋਣੀ ਓ।
ਕਰਾਉਂਦੇ ਪਾਪਾ ਮੰਮਾ।
ਕੀ?
ਮੈਨੂੰ ਨਹੀਂ ਲੈ ਕੇ ਜਾਂਦੇ ਪਾਪਾ।
ਇੱਕ ਤੇ ਜਿਹੜੀ ਆਪਾਂ ਫੋਟੋ ਖਿਚਾਈ ਹੋਵੇ ਨਾ, ਉਹ ਵੇਖ ਲੈਂਦਾ ਵਾ ਤੇ ਉਹਦੇ ਵਿੱਚ ਹੀ ਕਹਿ ਦਿੰਦਾ, ਮੰਮਾ ਤੇ ਪਾਪਾ ਚ ਇਕੱਲੇ ਚਲ ਗਏ, ਮੈਨੂੰ ਨਹੀਂ ਲੈ ਕੇ ਗਏ।
ਆ ਦੇਖੋ।
ਨਹੀਂ ਲੈ ਕੇ ਜਾਂਦੇ। ਠੀਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਜੇ? ਠੀਕ ਠਾਕ? ਆਪਾਂ ਵੀ ਠੀਕ ਆ, ਮੈਂ ਵੀ ਠੀਕ ਆ ਤੇ ਸੁੱਖ ਵੀ ਠੀਕ ਆ। ਫੋਨ ਫੜਿਆ ਸੁੱਖ ਨੇ, ਬਣਾਉਣ ਡਈ ਵੀਡੀਓ।
ਸੁੱਖ ਵੀ ਠੀਕ ਆ।
ਤੇ ਠੰਡ ਬਹੁਤ ਹੈ, ਸਾਰਿਆਂ ਨੂੰ ਪਤਾ। ਤੇ ਵੀਡੀਓ ਬਣਨ ਲੱਗੀ ਸੀ punjabilife ਦੀ ਕੌੜਾ ਸੱਚ।
ਸੱਚ।
ਤੇ ਆਪਾਂ ਆਏ ਆ ਸ਼ੂਟ ਕਰਨ ਭਾਮ ਪਿੰਡ ਗਰਾਊਂਡ ਦੇ ਲਾਗੇ, ਤੇ ਠੰਡ ਬਹੁਤ ਜ਼ਿਆਦੀ ਆ।
ਆਲਾ ਦੁਆਲਾ ਏਦਾਂ ਖੁੱਲਾ ਪਿਆ ਨਾ।
ਆਲਾ ਦੁਆਲਾ ਖੁੱਲਾ ਵਾ ਨਾ ਤੇ ਹਵਾ ਬਹੁਤ ਵਗਦੀ ਆ।
ਹਾਂ, ਗਰਾਊਂਡ।
ਤੇ ਮਨਪ੍ਰੀਤ ਦੀਦੀ ਹੋਣੀ ਵੀ ਆਉਣ ਵਾਲੇ ਆ, ਮੰਨੇ ਭਲਵਾਨ ਹੋਣੀ, ਵੀਡੀਓ ਬਣਾਉਣੀ ਆ। ਬਾਕੀ ਚਲੋ ਠੰਡ ਤੇ ਹੈ ਹੀ ਹੈ, ਕੰਮ ਤੇ ਜ਼ਰੂਰ ਹਰ ਰੁੱਤ 'ਚ ਕਰਨਾ ਪੈਂਦਾ ਬੰਦੇ ਨੂੰ।
ਇੱਕ ਕੰਮ ਕਰਨਾ ਔਖਾ ਪਤਾ ਕਦੋਂ ਆ? ਜਦੋਂ ਇੱਕ ਜ਼ਿਆਦੀ ਠੰਡ ਪੈਂਦੀ ਹੈ ਤੇ ਇੱਕ ਜਦੋਂ ਜ਼ਿਆਦੀ ਗਰਮੀ ਪੈਂਦੀ।
ਉਦੋਂ।
ਗਰਮੀ 'ਚ ਵੀ ਔਖਾ ਹੋ ਜਾਂਦਾ ਤੇ ਠੰਡ ਜ਼ਿਆਦੀ 'ਚ ਵੀ।
ਠੰਡ 'ਚ ਵੀ ਔਖਾ ਜ਼ਿਆਦਾ ਬੱਚਿਆਂ ਦਾ, ਕਿਉਂਕਿ ਹੁਣ ਫਤਿਹ ਨੂੰ ਬੜੀ ਮੁਸ਼ਕਲ ਨਾਲ ਟੀਵੀ ਤੇ ਕਾਰਟੂਨ ਲਾ ਕੇ ਬਿਠਾਲ ਕੇ ਤੇ ਕੈਂਡੀਆਂ ਦੇ ਕੇ ਆਏ ਆ, ਟੌਫੀਆਂ, ਫੇਰ ਬੈਠਾ ਅਗਲਾ।
ਮੀਡੀਅਮ ਜਿਹਾ। ਤੂੰ ਵੀ ਬਹਾਨੇ ਬਹੂਨੇ ਲਾ ਕੇ ਆਪਾਂ ਇੱਥੋਂ ਹੀ ਆ ਗਏ, ਬਸ ਆ ਗਏ, ਹੁਣੇ ਆਏ, ਤੇ ਉਹ ਰੋਂਦਾ, ਮੈਨੂੰ ਲੈ ਕੇ ਨਹੀਂ ਜਾਂਦੇ ਤੁਸੀਂ, ਮੈਨੂੰ ਲੈ ਕੇ ਨਹੀਂ ਜਾਂਦੇ।
ਹਾਂ, ਪਰਸੋਂ ਸੁੱਖ ਗਈ ਸੀ ਕਿਤੇ ਤੇ ਨਾ ਇਹਦਾ ਨਾਂ ਕੀ, ਉਹ ਸ਼ੇਰਾ ਆਇਆ ਸੀਗਾ ਤੇ ਆਪਾਂ ਉਹਦਾ ਥੋੜਾ ਕੰਮ ਹੀ ਸ਼ੇਰੇ ਦਾ ਬਾਜ਼ਾਰ ਦੇ ਵਿੱਚ, ਉੱਧਰ ਜਾਣਾ ਸੀ। ਅੱਗ ਬਾਲੀ ਸੀ ਤੇ ਚਲੋ ਬਹਿ ਕੇ ਸੇਕਣ ਡਏ ਸੀ ਤੇ ਫਤਿਹ ਨੂੰ ਆਪਾਂ ਆਖਿਆ ਵੀ ਚੱਲ ਮੈਂ ਸ਼ੇਰੇ ਨੂੰ ਮੋਟਰ ਬੱਸੇ ਚੜਾ ਕੇ ਮੈਂ ਆ ਗਿਆ।
ਹੂੰ।
ਉਹ ਜਿਹੜੀ ਚੀਜ਼ ਲੈ ਕੇ ਜਾਣੀ ਆਪਾਂ ਨਾਲ, ਉਹ ਘਰ ਰਹਿ ਗਈ।
ਉਹ ਘਰ ਛੱਡ।
ਫੇਰ ਦੁਬਾਰਾ ਆਏ, ਅੱਗ ਉੱਗ ਸੇਕੀ, ਫੇਰ ਆਪਾਂ ਆਖਿਆ ਫਤਿਹ ਬੱਸ ਲੰਘ ਗਈ ਆ, ਦੂਜੀ ਬੱਸੇ ਚੜਾ ਕੇ ਆਉਣਾ। ਫੇਰ ਚੱਲ ਗਏ ਤੇ ਫੇਰ ਫੋਟੋਆਂ ਖਿਚਾਉਣੀਆਂ ਸੀ। ਫੇਰ ਚਲੋ ਘਰ ਆ ਗਏ ਹੁੰਦਾ, ਫੇਰ ਫੋਨ ਆ ਗਿਆ, ਫੋਟੋਆਂ ਵੀ ਖਿਚਾ ਕੇ ਦੇ ਕੇ ਜਾਓ। ਫੇਰ ਫੋਟੋਆਂ ਦੇਣ ਜਾਣੀਆਂ ਸੀ। ਫੇਰ ਮੈਂ ਕਿਹਾ ਫਤਿਹ ਯਾਰ ਸ਼ੇਰੇ ਨੂੰ ਮੈਂ ਬੱਸੇ ਚੜਾਵਾਂ। ਸ਼ੇਰਾ ਕਹਿੰਦਾ ਇਹ ਵੀ ਸੋਚਦਾ ਹੋਣਾ ਕਿਹੜੀ ਬੱਸ ਆਉਣੀ ਆ ਜਿਹੜਾ ਮੈਨੂੰ ਘੜੀ ਮੁੜੀ ਸ਼ਦਾਈ ਬਣਾਇਆ ਇਹਨਾਂ ਨੇ।
ਵੀ ਬੱਸ ਆਉਣੀ।
ਬੱਸ ਹੀ ਨਹੀਂ ਆਉਂਦੀ ਇਹਨਾਂ ਦੀ, ਬੱਸ ਹੀ ਨਹੀਂ ਆਉਂਦੀ।
ਹਾਂ।
ਤੇ ਲਾਲਚ ਚ ਲਾ ਲੂ ਕੇ ਵਿਚਾਰੇ ਨੂੰ ਹੁਣ ਵੀ ਬਿਠਾਲ ਕੇ ਆਏ ਆ। ਆਉਣ ਡੇ ਭਲਵਾਨ ਹੋਣੀ, ਦੀਦੀ ਹੋਣੀ, ਹੁਣ ਬਣੀ ਵੀਡੀਓ। ਬਾਕੀ ਕੰਮ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਕਰਨਾ ਹੀ ਪੈਂਦਾ ਵਾ।
ਠੰਡ
ਇਹ ਲੋਕਾਂ ਦੇ ਐਂਟਰਟੇਨਮੈਂਟ ਕਰਕੇ ਵੀ ਆ, ਕੁਝ ਤੁਹਾਡੇ ਪਿਆਰ ਕਰਕੇ ਵੀ ਤੇ ਕੁਝ
ਸਾਨੂੰ ਆਪਣਾ ਕੰਮ ਵੀ ਆ, ਸਾਡਾ ਕੰਮ ਵਾ ਸਾਡਾ।
ਆਪਣੇ ਕੰਮ ਕਰਕੇ ਵੀ। ਚਲੋ ਸਾਡਾ ਕੰਮ ਆ।
ਹਾਂਜੀ।
ਚਲੋ ਜੀ, ਬਣਾਉਂਦੇ ਹੁਣ ਵੀਡੀਓ।
ਕੱਟੀ ਨਹੀਂ ਜਾਣ ਡਿਆ, ਕੱਟ ਲਾ।
ਆਹ ਵੇਖ ਲੋ, ਆ ਗਏ ਆ ਸਾਨੂੰ ਠੰਡ 'ਚ ਖਿਲਾਰ ਕੇ ਨਾ, ਤੇ ਆਪ ਨਹੀਂ ਨਿਕਲਣ ਡਏ। ਮੰਨੇ ਭਲਵਾਨ ਨੂੰ ਲੱਗ ਗਿਆ ਉੱਥੂ। ਤੇ ਆਹ ਵੇਖ ਲਿਓ, ਇਹ ਦੀਦੀ ਮਾਰਨ ਡਈ ਲੱਕ 'ਚ ਮੁੱਕੀਆਂ। ਇਹ ਨਿਕਲ ਨਿਕਲ ਸ਼ੇਰਾ ਬਾਹਰ। ਆਹ ਵੇਖ ਲੋ, ਸਾਨੂੰ ਖਿਲਾਰ ਕੇ ਨਾ ਠੰਡ 'ਚ, ਆਪ ਤੁਸੀਂ ਨਿੱਘੇ ਥਾਂ ਤੇ ਬੈਠੇ ਜੇ।
ਨਿੱਘੇ ਥਾਂ ਜੇ।
ਹਾਂ।
ਅੱਗੇ ਬੜੀ ਲੜਾਈ ਹੋਣ ਡਈ ਗੱਡੀ 'ਚ।
ਹਾਂ।
ਸੋਨੂੰ ਦੇ ਤੇ ਮੇਰੀ ਹੋਣ ਡਈ ਹੈ।
ਅੱਛਾ, ਸੋਨੂ ਵੀਰ ਸੀਰੀਅਸ ਜਿਹਾ ਹੋ ਕੇ ਬੈਠਾ ਵਿੱਚ, ਕੀ ਗੱਲ ਆ? ਗੱਲ ਕੀ ਏ?
ਕੀ ਪਤਾ।
ਕੋਈ ਹੈਗੀ ਏ ਲੱਗਦਾ ਗੁੱਸੇ ਜੇ ਚ ਆ ਕੰਮ।
ਕਹਿੰਦਾ ਮੈਂ ਰਜਾਈ ਚੋਂ ਨਹੀਂ ਨਿਕਲਣਾ।
ਅੱਛਾ।
ਆਪਾਂ ਨੂੰ ਛੱਡ ਕੇ ਤੇ ਆ ਕੇ ਆਏ ਰਜਾਈ, ਤੂੰ ਫੇਰ ਗੱਡੀ 'ਚ ਆਇਆ ਹੈਂ, ਕਿੱਡਾ ਔਖਾ। ਤੂੰ ਨਹੀਂ ਆਇਆ ਹੈਂ? ਆਇਆ ਨਹੀਂ?
ਇਹ ਉਹ ਗੁੱਗੂ ਗਿੱਲ ਨੂੰ 10 ਕੁ ਮਿੰਟ ਗੁੱਸਾ ਆਉਂਦਾ ਇਹਨੂੰ। ਹੁਣ ਵੇਖੀਂ, ਉਹ ਜਿਹੜੀ ਮੱਝ ਆ ਨਾ, ਇਹਨੇ ਚੁੱਕ ਕੇ ਤਾਂ ਬਾਲਾ ਕੱਢ ਦੇਣਾ ਉਹਦਾ, ਸੋਨੂ ਵੀਰ ਨੇ ਗੁੱਸਾ ਆ ਗਿਆ ਤੇ।
ਕੱਟੀ ਆ।
ਉਹਦੀ ਬੱਕਰੀ ਦਾ।
ਬੱਕਰੀ ਦਾ।
ਛੱਡ ਕੇ ਜਾਨੀ ਆ, ਠੀਕ ਹੈ।
ਜਾਣੇ।
ਕਦੋਂ ਛੱਡ ਕੇ ਜਾਨੀ ਆ ਮੰਮਾ?
ਮੈਨੂੰ ਕਿੱਥੇ ਲੈ ਕੇ ਜਾਂਦੇ?
ਤੁਹਾਨੂੰ ਹਰ ਥਾਂ ਲੈ ਕੇ ਜਾਂਦੇ ਆ ਆਪਾਂ।
ਪਾਪਾ ਮੰਮਾ ਲੈ ਕੇ ਜਾਂਦੇ?
ਹਾਂ, ਪਾਪਾ ਮੰਮਾ ਫਤਿਹ ਨੂੰ ਲੈ ਕੇ ਜਾਂਦੇ ਗੇ।
ਮੰਮਾ।
ਹਾਂਜੀ।
ਨਹੀਂ।
ਹਾਂ।
ਨਹੀਂ।
ਹਾਂਜੀ।
ਮੰਮਾ।
ਹਾਂਜੀ।
ਪਾਪਾ।
ਹਾਂਜੀ, ਮੰਮਾ ਪਾਪਾ।
ਠੀਕ ਆ।
ਨਾਲ ਫਤਿਹ, ਠੀਕ ਹੈ।
ਨਹੀਂ ਚਾਹੇ।
ਹਾਂ।
ਕੀ ਵੇਖਦਾ?
ਹੁਣ ਜੋ ਤੁਸੀਂ ਵਿਖਾ ਲੋਗੇ।
ਓ।
ਉਹ ਫਤਿਹ ਆ ਜਾਂਦਾ। ਉਹ ਬੰਦ ਕਰ ਦੇਣਾ ਤੁਸੀਂ।
ਕੀ ਹੋ ਗਿਆ?
ਕੁਛ ਵੀ ਨਹੀਂ।
ਲੋ, ਕੀ ਹੋ ਗਿਆ?
ਹਾਂਜੀ। ਨਹੀਂ, ਨਾ ਕਰਿਓ, ਠੀਕ ਹੈ। ਆਹ ਕੌਣ ਆ?
ਮੰਮੀ ਜੀ, ਇਹ ਕੀ ਕਰਦਾ?
ਇਹ ਖੇਡਣ ਡਿਆ।
ਮੰਮੀ ਜੀ।
ਹਾਂਜੀ।
ਇਹਨੂੰ ਕੀ ਕਰਦਾ?
ਇਹ ਪੁੱਤ ਉਹ ਕ੍ਰਿਕਟਰ ਵਾ ਦਾ ਕੋਚ ਵਾ ਇਹ।
ਇਹ ਕੀ ਕਰਦਾ ਹੁਣ?
ਇਹ ਹੁਣ ਕੁਛ ਨਹੀਂ, ਇਹ ਹੁਣ ਖਲੋਤਾ ਵਾ।
ਇਹ ਹੁਣ ਇਹਨੂੰ ਟਰੋਫੀ ਦੇਣੀ।
ਹਾਂਜੀ।
ਮੈਂ।
ਇਹਨੂੰ ਟਰੋਫੀ ਦੇਣੀ ਆ? ਕਾਹਦੇ ਵਾਸਤੇ ਟਰੋਫੀ ਦੇਣੀ? ਖਲੋਤੇ ਨੂੰ ਹੀ?
ਇਹਨੂੰ।
ਇਹਨੂੰ ਟਰੋਫੀ ਦੇਣੀ? ਕਿੰਨੇ ਦੇਣੀ ਆ?
ਮੈਂ ਜਾਊਂਗਾ ਫਿਰ ਜਾਊਗਾ।
ਟਰੋਫੀ ਦੇਣ ਫਤਿਹ ਦੇਣ ਜਾਊਗਾ, ਠੀਕ।
ਤੇ ਫਤਿਹ ਨੂੰ ਟਰੋਫੀ ਕਿੰਨੇ ਦੇਣੀ ਹੈ? ਹੂੰ, ਰਹਿਣ ਤੋਂ ਸਵੇਰੇ ਦੇਵਾਂਗੇ।
ਤੂੰ ਫਤਿਹ ਨੂੰ ਮਾਰਿਆ, ਮੈਂ ਤੇਰੀ ਲੱਤ ਨਹੀਂ ਛੱਡਣੀ। ਫਤਿਹ, ਫਤਿਹ ਦੇ ਪਾਰੀ ਕਰ ਹੁਣ। ਫਤਿਹ, ਨਾ ਨਾ, ਫਤਿਹ ਦੇ, ਫਤਿਹ ਦੇ ਪਾਰੀ ਕਰ, ਫਤਿਹ ਦੇ ਪਾਰੀ ਕਰ। ਜੇ ਫਤਿਹ ਦੇ ਚਪੇੜ ਮਾਰੀ ਨਾ, ਮੈਂ ਤੈਨੂੰ ਕੁੱਟਣਾ ਬੜਾ ਈ। ਫਤਿਹ ਦੇ ਪਾਰੀ ਕਰ, ਛੇਤੀ ਪਾਰੀ ਕਰ। ਨਾ ਨਾ, ਫਤਿਹ ਦੀ ਇੱਦਾਂ ਕੰਨ ਤੇ, ਗੱਲ੍ਹ ਤੇ ਪਾਰੀ। ਨਾ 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 ਨਾ, ਚੰਗੀ ਤਰ੍ਹਾਂ ਇੱਥੇ ਪਾਰੀ ਕਰ ਫਤਿਹ ਦੇ, ਇੱਥੇ ਕਰ ਪਾਰੀ। ਫੇਰ ਲੱਤ ਛੱਡਣੀ ਆ, ਲੱਤ ਫੜੀ ਇਹਦੀ। ਫਤਿਹ ਦੇ ਪਾਰੀ ਕਰ। ਨਾ ਨਾ, ਇਦਾਂ ਨਹੀਂ, ਫਤਿਹ ਦੇ ਇੱਥੇ ਪਾਰੀ ਕਰ, ਇਦਾਂ ਇੱਥੇ, ਇੱਥੇ ਪਾਰੀ ਕਰ ਫਤਿਹ ਦੇ। ਕਰ, ਕਰ। ਨਾ ਨਾ, ਇਦਾਂ ਨਹੀਂ ਹੋਣੀ। ਨਾ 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 ਨਾ, ਜਿੱਦਾਂ ਪਾਪਾ ਦੇ ਕਰਦਾ ਇਦਾਂ ਪਾਰੀ ਕਰ ਫਤਿਹ ਦੇ। ਮੇਰੇ ਨਹੀਂ, ਫਤਿਹ ਦੇ। ਉੱਥੇ ਗੱਲ੍ਹ ਤੇ ਪਾਰੀ ਕਰ ਫਤਿਹ ਦੇ।
ਉਹ ਗੁੱਟੋ ਵੀ ਆਉਣ ਡਈ ਆ ਉਹਨੂੰ।
ਨਾ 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 ਨਾ, ਚੰਗੀ ਤਰ੍ਹਾਂ ਪਾਰੀ ਕਰਨੀ ਫਤਿਹ ਦੀ ਗੱਲ੍ਹ ਤੇ। ਕਿੰਨੇ ਇੰਤਜ਼ਾਮ ਕਰਨ ਡਿਆ ਪਾਰੀ ਕਰਨ ਦੇ। ਫਤਿਹ ਦੀ ਗੱਲ੍ਹ ਤੇ ਪਾਰੀ ਕਰ। ਫਤਿਹ ਦੇ ਮੱਥੇ ਤੇ, ਨੋਜੀ ਤੇ, ਇਹ ਚਿੰਨ ਤੇ, ਗੱਲ੍ਹਾਂ ਤੇ ਇਸ਼ਾਰੇ ਪਾਰੀ ਕਰ।
ਅੱਡੀ ਤੱਡੀ।
ਲੇਟ ਬਹੁਤ ਹੋ ਗਿਆ। ਮਾਘੀ ਦੇ ਮੇਲੇ ਤੇ ਬਹੁਤ ਵੱਡਾ ਮੇਲਾ ਹੁੰਦਾ ਵਾ ਘੁਮਾਣੀ। ਉੱਥੇ ਨਾਲ ਹੀ ਕਬੱਡੀ ਹੁੰਦੀ ਹਰ ਸਾਲ। ਤੇ ਲੇਟ ਕੰਮ ਹੋ ਗਿਆ।
ਲੇਟ ਕਾਹਦਾ ਹੋਇਆ? ਰਜਾਈ 'ਚ ਬੈਠਿਆਂ ਲੇਟ ਹੋਇਆ।
ਆਹੋ, ਹੁਣ ਠੰਡ, ਸੂਰਜ ਵੀ ਇੰਨਾ ਸ਼ੁਕਰ ਹੈ ਵੀ ਮਾੜਾ ਮੋਟਾ ਚੜ੍ਹਿਆ ਆ, ਹਲੇ ਨਾ ਹੀ ਲਿਆ ਤੇ ਫੇਰ ਲੁਕ ਗਿਆ ਵਾ।
ਡਰਾਤਾ ਤੁਸੀਂ ਇਹਨੂੰ। ਤੇ ਮੇਰੀ ਗੱਲ ਸੁਣੋ, ਫਤਿਹ ਵਾਸਤੇ ਮੇਲੇ ਤੋਂ ਖਿਡੌਣੇ ਲਈ ਆਇਓ, ਮੇਰੇ ਵਾਸਤੇ ਚੂੜੀਆਂ, ਏਅਰਿੰਗ, ਇਹ ਹੋਰ ਕੀ ਦੱਸਾਂ, ਹੋਰ ਕੀ ਮਿਲਦਾ ਤੇ ਰਬੜ ਬੈਂਡ।
ਮੇਰੇ ਵਾਸਤੇ ਗੱਡੀ ਲੈ ਕੇ ਆਇਓ।
ਫਤਿਹ ਲਈ ਗੱਡੀ, ਫਤਿਹ ਵਾਸਤੇ ਗੱਡੀ, ਮੇਰੇ ਲਈ ਇੱਦਾਂ ਦੀਆਂ ਛਾਪਾਂ, ਛੱਲੇ, ਚੂੜੀਆਂ, ਕੜੇ ਤੇ ਸਾਰਾ ਕੁਛ ਲਿਆ ਦਿਓ ਮੈਨੂੰ ਵੀ ਮੇਲੇ ਤੋਂ। ਆਉਣਾ ਚਾਹੀਦਾ ਵਾ, ਮਤਲਬ ਵੀ ਆਉਣਾ ਚਾਹੀਦਾ ਵਾ।
ਨਾ ਨਾ।
ਲਿਆ ਕੇ ਦਓ। ਠੀਕ ਹੈ? ਨਹੀਂ, ਬਸ ਇੰਨਾ ਹੀ ਬੜਾ। ਹੋਰ ਤੁਸੀਂ ਕੀ ਆਖਣ ਡੇ, ਡਿਨਰ ਸੈੱਟ ਵੀ ਉੱਥੇ ਰੱਖੇ ਉਹਨਾਂ ਨੇ, ਮਿਲਣ ਡਏ ਸੀ ਭਾਂਡੇ ਭੁੰਡੇ। ਫੁੱਲਾਂ ਦੀ ਜੋੜੀ ਲਈ ਆਇਓ ਇੱਕ ਗਮਲੇ ਵਾਲੇ, ਠੀਕ ਹੈ?
ਅੱਛਾ, ਹੋਰ
ਤੇ ਹੋਰ ਬਹੁਤ ਚੱਲ ਇੰਨਾ।
ਫਿਰ ਜਿੱਦਾਂ
ਮੂੰਹ ਚੋਂ ਕੱਢ ਕੇ ਦੱਸੋ।
ਜਿੱਦਾਂ ਬਾਬੇ ਨਾਨਕ ਦੇ ਵਿਆਹ ਤੇ ਨਹੀਂ ਉਹ ਪਰਲੇ ਪਾਸੇ ਦੁਕਾਨਾਂ ਲੱਗੀਆਂ ਹੁੰਦੀਆਂ ਬਟਾਲੇ?
ਹਾਂ।
ਉਦਾਂ ਹੀ ਉੱਥੇ ਵੀ ਵਾਹਵਾ ਲੈਨ ਸਿਰ ਲਗਾਤਾਰ ਦੁਕਾਨਾਂ ਲੱਗੀਆਂ, ਡਿਨਰ ਸੈੱਟ, ਕੱਚ ਦੇ ਭਾਂਡੇ, ਐਰਾ ਵਗੈਰਾ ਬੜਾ ਕੁਝ ਮਿਲਣ ਡਿਆ।
ਤੇ ਮੈਂ ਕਿਉਂ ਨਹੀਂ ਆਉਂਦਾ ਹੁੰਦਾ?
ਅੱਗੇ ਨਹੀਂ ਇਹ ਘੁਮਾਣੀ ਆਉਂਦਾ ਹੁੰਦਾ ਇਹ
ਆਉਂਦਾ, ਤੁਸੀਂ ਨਹੀਂ ਜਾਂਦੇ, ਮੈਂ ਜਾਂਦੀ ਹੁੰਦੀ ਸੀ। ਫਤਿਹ ਫਤਿਹ ਲਈ ਗੱਡੀ ਲੈ ਕੇ ਆਇਓ।
ਮੇਰੀ ਗੱਡੀ ਲੈ ਕੇ ਆਇਓ।
ਤੇ ਮੇਰੀ ਗੱਲ ਸੁਣੋ, ਮੈਂ ਤੇ ਫਤਿਹ ਵੀ ਤਿਆਰ ਹੋ ਜਾਈਏ ਫਿਰ। ਇੰਨਾ ਮੇਲਾ ਲੱਗਦਾ ਤੇ ਸਾਨੂੰ ਵੀ ਲੈ ਜਾਓ ਹਾਂ। ਊਹੂੰ ਕੀ?
ਨਾਲ ਮੈਨੂੰ।
ਨਾਲ ਫਤਿਹ ਵੀਰ ਨੂੰ। ਠੀਕ ਆ?
ਬਾਏ।
ਬਾਏ। ਮੈਂ ਨਹੀਂ ਤੈਨੂੰ ਵਿਖਾ ਲੈਣਾ ਅੱਜ। ਤੇ ਵਾਲੀ ਮੈਂ ਫੂਕ ਕਰਨਾ।
ਮੈਨੂੰ ਖਿਲਾਉਣਾ।
ਨਹੀਂ ਖਵਾ ਲੈਣਾ ਤੈਨੂੰ। ਮੈਂ ਨਹੀਂ ਵਿਖਾਉਣਾ ਤੈਨੂੰ।
ਓਏ, ਫਤਿਹ ਨੂੰ ਨਹੀਂ ਮਾਰਨਾ, ਆਪਣੇ ਦੇ ਮੂੰਹ ਤੇ ਮਾਰਨ ਲੱਗ ਪੈਂਦਾ ਨਾ। ਮੈਂ ਕਹਿ ਦੇਣਾ ਇਹਨੂੰ ਫਤਿਹ ਨੂੰ ਨਹੀਂ ਮਾਰਨਾ, ਜਦੋਂ ਪਾਰੀਆਂ ਕਰਦਾ ਮੈਂ ਕਹਿਣਾ ਫਤਿਹ ਨੂੰ ਪਾਰੀਆਂ ਕਰਦੇ। ਫਿਰ ਇਹ ਬੜੀ ਕੋਸ਼ਿਸ਼ ਕਰਦਾ ਆਪਣੇ ਪਾਰੀ ਕਰਨ ਦੀ, ਪਰ ਹੋਣੀ ਕਿੱਥੋਂ।
ਆਏ ਮੰਮਾ, ਮੈਨੂੰ ਬਲੌਗ 'ਚ ਨਹੀਂ ਲੈਂਦੇ। ਹਾਏ ਬੱਬਾ, ਆਏ ਫਤਿਹ ਰੁੱਸਿਆ ਜੇ, ਆਏ ਰੁੱਸਿਆ, ਆਇਓ ਚਾ ਸੋਹਣਾ ਪੁੱਤ ਮੰਮਾ ਦਾ। ਕਿਹਦਾ ਸੋਹਣਾ ਪੁੱਤ?
ਮੰਮਾ ਦਾ।
ਲੱਡੂ ਪੁੱਤ।
ਮੈਨੂੰ ਨਹੀਂ ਪਾਪਾ ਗੱਡੀ ਲੈ ਕੇ ਦਿੰਦੇ।
ਮੈਨੂੰ ਵੀ ਨਹੀਂ ਲੈ ਕੇ ਦਿੰਦੇ। ਹਾਏ ਫਤਿਹ ਵੀਰ, ਮੈਨੂੰ ਵੀ ਨਹੀਂ ਲੈ ਕੇ ਦਿੰਦੇ ਗੱਡੀ ਹੁਣ।
ਮੈਨੂੰ ਤੂੰ ਹੀ ਲੈ ਕੇ ਦੇਣੀ।
ਹੈਂ?
ਮੈਂ ਨਹੀਂ ਲੈ ਕੇ ਦੇਣੀ, ਟੋਪੀ ਪਾਉਂਦਾ ਨਹੀਂ ਤੂੰ, ਠੰਡ ਚ ਲਾਤੀ ਆ।
ਕੈਪ ਪਾਓ ਸਿਰ ਤੇ।
ਕੈਪ ਪਾਉਂਦਾ ਨਹੀਂ, ਮੈਂ ਨਹੀਂ ਲੈ ਕੇ ਦੇਣੀ ਗੱਡੀ।
ਪਾਓ, ਪਾਓ, ਕੈਪ ਸਿਰ ਤੇ ਪਾਓ, ਸੋਹਣਾ ਪੁੱਤ। ਫਿਰ ਗੱਡੀ ਆਪਾਂ ਸਾਬੀ ਨੂੰ ਕੱਲ੍ਹ ਕਹਿੰਦਾ ਫਤਿਹ, ਪਾਪਾ ਮੈਨੂੰ ਗੱਡੀ ਲੈ ਦੋਗੇ? ਨਾਲੇ ਕਹਿੰਦਾ ਜਦੋਂ ਪੈਸੇ ਆਉਣਗੇ ਗੱਡੀ ਲਿਆ ਦਿਓ, ਕਿਉਂਕਿ ਜਦੋਂ ਸਾਡੇ ਕੋਲ ਗੱਡੀ ਮੰਗਦਾ ਆਪਾਂ ਕਹਿ ਦਿੰਦੇ ਨਾ, ਫਤਿਹ ਪੁੱਤ ਪੈਸੇ ਆਉਣਗੇ ਤੇ ਫਿਰ ਗੱਡੀ ਲੈ ਦਾਂਗੇ। ਹੁਣ ਨਾਲ ਹੀ ਅਗਲਾ ਕਹਿ ਦਿੰਦਾ ਗੱਡੀ ਲੈ ਦੋਗੇ? ਚੱਲ ਪਾਪਾ ਪੈਸੇ ਆਉਣਗੇ ਤੇ ਫਿਰ ਮੈਨੂੰ ਗੱਡੀ ਲੈ ਦਿਓ।
ਕੱਲ੍ਹ ਕਹਿੰਦਾ।
ਹਨਾ ਫਤਿਹ ਵੀਰ, ਇਦਾਂ ਹੀ ਹੈ ਨਾ?
ਓਏ ਓਏ।
ਓਏ ਚੰਦਾ ਮਾਮਾ, ਮਤਲਬ ਸੂਰਜ ਨਿਕਲਣ ਡਿਆ, ਉਹਨੂੰ ਆਖਣ ਡਿਆ ਮੰਮਾ ਓਏ ਚੰਦਾ ਮਾਮਾ, ਸੂਰਜ ਮਾਮਾ, ਉਹ ਸੂਰਜ ਚਾਚਾ। ਚੰਦਾ ਮਾਮਾ ਹੁੰਦਾ ਤੇ ਸੂਰਜ ਚਾਚਾ। ਲਿਆਓ, ਮੈਂ ਫਤਿਹ ਵੀਰ ਨਾਲ ਗੱਲਬਾਤ ਕਰਨਾ ਕੋਈ। ਹੋਰ ਫਤਿਹ ਵੀਰ, ਕਿੱਦਾਂ ਫਿਰ?
ਵਧੀਆ।
ਸਹੇਲੀਆਂ ਤੇਰੀਆਂ ਠੀਕ ਠਾਕ ਵਾ?
ਠੀਕ ਠਾਕ।
ਫੋਨ ਫਾਨ ਆਏ ਉਹਨਾਂ ਦੇ?
ਨਹੀਂ।
ਹੈਂ?
ਮੂੰਗਫਲੀ ਹੈਗੀ ਇੱਥੇ ਕੱਟ ਦੀ।
ਨਹੀਂ, ਮੂੰਗਫਲੀ ਤੇ ਹੈਗੀ ਆ, ਸਹੇਲੀਆਂ ਦੇ ਫੋਨ ਆਏ ਆ? ਆਏ, ਕੀ ਆਂਦੀਆਂ ਸਹੇਲੀਆਂ?
ਸਹੇਲੀ ਕਹਿੰਦੀ ਮੂੰਗਫਲੀ ਖਾਓ।
ਸਹੇਲੀ ਆਂਦੀ ਮੂੰਗਫਲੀ ਖਾਓ। ਠੀਕ, ਹੋਰ ਕੀ ਆਂਦੀ ਸੀ ਸਹੇਲੀ?
ਸਹੇਲੀ ਕਹਿੰਦੀ ਗੱਡੀ ਲੈ ਕੇ ਦਿਓ।
ਸਹੇਲੀ ਆਂਦੀ ਗੱਡੀ ਲੈ ਕੇ ਦਿਓ। ਠੀਕ ਆ, ਹੋਰ ਕੀ ਆਂਦੀ ਮੇਰੇ ਪੁੱਤ ਦੀ ਸਹੇਲੀ?
ਸਹੇਲੀ ਕਹਿੰਦੀ ਮੈਨੂੰ ਲੈ ਕੇ ਦਿਓ ਵਾਚ।
ਹੈਂ? ਅੱਛਾ, ਆਂਦੀ ਵਾਚ ਲੈ ਕੇ ਦਿਓ। ਹਾਏ ਬੱਬਾ, ਕਿੱਦਾਂ ਹੁਣ ਤੋਂ ਹੀ ਮੇਰੇ ਮੁੰਡੇ ਦੇ ਖਰਚੇ ਪਾਉਣ ਡਈ ਆ। ਸਹੇਲੀ ਦੀ ਡਿਮਾਂਡ ਆ ਗਈ ਓ।
ਕੀ?
ਮੈਂ ਕਿਹਾ ਸਹੇਲੀ ਕੀ ਆਂਦੀ? ਆਂਦੀ ਸਹੇਲੀ ਆਂਦੀ ਮੈਨੂੰ ਵਾਚ ਲੈ ਕੇ ਦਿਓ। ਵੇਖ ਲਓ, ਹੁਣ ਤੋਂ ਹੀ ਖਰਚੇ ਮੇਰੇ ਮੁੰਡੇ ਨੂੰ। ਆ ਸਹੇਲੀ ਨੂੰ ਬਾਏ ਕਰ ਦੇ, ਬ੍ਰੇਕਅਪ ਕਰ ਲਾ, ਆਪਾਂ ਨੇ ਸਹੇਲੀ ਬਣਾਉਣੀ।
ਬਾਏ।
ਸਹੇਲੀ ਨੂੰ ਨਹੀਂ ਬਾਏ, ਬ੍ਰੇਕਅਪ ਕਰ ਲਾ ਸਹੇਲੀ ਨਾਲ।
ਸਹੇਲੀ ਬ੍ਰੇਕ
ਬ੍ਰੇਕਅਪ।
ਬ੍ਰੇਕ।
ਬ੍ਰੇਕਅਪ। ਚਲੋ ਬਾਏ ਫਤਿਹ।
ਤੇਰਾ ਹੁਣੇ ਹੀ ਕਰਾ ਦਿੰਨਾ।
ਆਹ, ਕਰਤਾ ਮੇਰੇ ਮੁੰਡੇ ਨੇ ਬ੍ਰੇਕਅਪ।